ਸਮਰਾਲਾ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ ਅਤੇ ਇਸ ਦੇ ਨਾਲ ਬਾਜ਼ਾਰ ਵਿੱਚ ਬੁਲੇਟ ਮੋਟਰਸਾਈਕਲ ਤੇ ਪਟਾਕੇ ਵਜਾਉਣ ਵਾਲਿਆਂ ਸ਼ਰਾਰਤੀ ਅਨਸਰਾਂ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ।
ਜੀ ਸਰ।
ਸਰ, ਸਪੈਸ਼ਲ ਨਾਕਾਬੰਦੀ ਕੀਤੀ ਹੈ ਜੀ, ਮੋਟਰਸਾਈਕਲ ਚੈੱਕ ਕੀਤੇ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੈਗਾ ਸਾਰਾ?
ਇਹ ਜਿਹੜੀ ਕਾਸੋ ਦੇ ਨਾਲ ਸਪੈਸ਼ਲ ਨਾਕਾਬੰਦੀ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਚੱਲ ਰਹੀ ਹੈ। ਟੂ ਵੀਲਰ ਖਾਸ ਕਰਕੇ ਜਿਹੜਾ ਬੁਲਟ ਵੀ ਹੈ ਤੇ ਟੂ ਵੀਲਰ ਜਿਹੜੇ ਵਿਦਆਊਟ ਨੰਬਰ ਨੇ, ਉਹਨਾਂ ਤੇ ਜਿਹੜੀ ਬਿਲਕੁਲ ਸਖਤੀ ਨਾਲ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਸ਼ਹਿਰ ਦੇ ਵਿੱਚ ਜਿੰਨੇ ਵੀ ਟੂ ਵੀਲਰ ਵਿਦਆਊਟ ਨੰਬਰ ਬੰਦ ਕੀਤੇ ਜਾਣਗੇ। ਬੁਲਟ ਤੁਹਾਡੇ ਸਾਹਮਣੇ ਹੀ ਜਿਹੜੇ ਦੋ ਫੜੇ ਆ, ਜੋ ਪਟਾਕੇ ਮਾਰ ਰਿਹਾ, ਉਹ ਬਿਲਕੁਲ ਬੰਦ ਕੀਤਾ ਜਾਊਗਾ। ਇਹਦੇ ਨਾਲ ਮੈਂ ਵੀ ਦੱਸਣਾ ਚਾਹੁੰਦਾ ਉਹਦੇ ਮਾਪੇ ਨੂੰ ਵੀ, ਜਿਹੜਾ ਬੁਲਟ ਦੇ ਸਲੈਂਸਰ ਦਾ ਜੁਰਮਾਨਾ 5000 ਹੈ। ਜਿਹੜਾ ਆਪਣੇ ਬੱਚੇ ਨੂੰ ਬਿਨਾਂ ਡਰਾਈਵਿੰਗ ਲਾਇਸੈਂਸ ਮੋਟਰਸਾਈਕਲ ਦਊਗਾ, ਉਹਨੂੰ 10,000 ਰੁਪਏ ਜੁਰਮਾਨਾ ਹੈ। ਬਹੁਤ ਮੋਟਾ ਜੁਰਮਾਨਾ ਹੈ। ਮਾਂ-ਬਾਪ ਨੂੰ ਜਿਹਦੇ ਕੋਲ ਬੱਚੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈ, ਉਹਨੂੰ ਟੂ ਵੀਲਰ ਨਹੀਂ ਦੇਣਾ ਚਾਹੀਦਾ। ਆਪਣੇ ਟੂ ਵੀਲਰਾਂ ਤੇ ਨੰਬਰ ਪ੍ਰੋਪਰ ਲਾ ਕੇ ਹੀ ਬਾਹਰ ਨਿਕਲਣਾ ਚਾਹੀਦਾ।
ਸਰ, ਜਿਹੜੇ ਮਕੈਨਿਕ ਹੈ ਇਹਨਾਂ ਦੇ ਵਿੱਚ ਪਟਾਕੇ ਵਾਲਾ, ਇਹ ਸਲਾਂਸਰ ਚੇਂਜ ਕਰਦੇ ਨੇ, ਉਹਨਾਂ ਤੇ ਵੀ ਕੋਈ ਕਾਰਵਾਈ ਹੋ ਮਕੈਨਿਕ?
ਬਿਲਕੁਲ ਬਿਲਕੁਲ ਹੋਊਗੀ ਜੀ, ਕਿਉਂਕਿ ਹੁਣ ਵੀ ਅਸੀਂ ਜਿਹੜੇ ਸਲੈਂਸਰਾਂ ਦੇ ਲਵਾ ਕੇ ਆਪਣੇ ਕੋਲ ਰੱਖ ਰਹੇ ਹਾਂ, ਤਾਂ ਮਕੈਨਿਕ ਤੁਹਾਡੇ ਸਾਹਮਣੇ ਲਾ ਹੀ ਰਹੇ ਆ। ਜਿਨ੍ਹਾਂ ਨੇ ਇਹ ਪਟਾਕੇ ਵਾਲਾ ਸਲੈਂਸਰ ਲਾਇਆ ਆ, ਉਸ ਮਕੈਨਿਕ ਦੇ ਖਿਲਾਫ ਵੀ ਬਿਲਕੁਲ ਕਾਰਵਾਈ ਕਰਾਂਗੇ।
ਸਰ, ਜਿਵੇਂ ਦੇਖਿਆ ਜਾ ਸਕਦਾ ਵੀ ਸਖਤੀ ਹੋਣ ਦੇ ਬਾਵਜੂਦ ਵੀ ਫਿਰ ਮੋਟਰਸਾਈਕਲ ਬਾਰ-ਬਾਰ ਫੜੇ ਜਾ ਰਹੇ ਨੇ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸਖਤੀ ਨਾਲ?
ਨਹੀਂ ਨਹੀਂ, ਅਸੀਂ ਸਪੈਸ਼ਲ ਡਰਾਈਵ ਚਲਾਈ ਆ। ਤੁਸੀਂ ਇਸ ਚੀਜ਼ ਦਾ ਅਸਰ ਦੇਖੋਗੇ 2-3 ਦਿਨ ਦੇ ਵਿੱਚ ਹੀ ਸ਼ਹਿਰ ਦੇ ਵਿੱਚ ਬਿਲਕੁਲ ਹੀ ਨਾ ਮਾਤਰ ਹੀ ਕੋਈ ਰਹਿ ਜੇ, ਅਦਰਵਾਈਜ਼ ਅਸੀਂ ਸਾਰੀਆਂ ਰੋਡਾਂ ਕਵਰ ਕਰਕੇ ਸ਼ਿਫਟ ਨਾਕੇ ਰਾਹੀਂ ਹਰ ਬੰਦਾ ਜਿਹੜਾ ਹੈਗਾ ਸ਼ਰਾਰਤੀ, ਉਹਨੂੰ ਨੱਥ ਪਾਵਾਂਗੇ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਕਾਸੋ ਆਪਰੇਸ਼ਨ ਹੈ, ਸਾਡੇ ਸਮਰਾਲੇ ਵੀ ਤੇ ਮਾਛੀਵਾੜਾ ਦੋਨੇ ਥਾਣਿਆਂ 'ਚ ਚੱਲ ਰਿਹਾ। ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਜੀ ਖੰਨਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਚੱਲ ਰਿਹਾ। ਕਾਸੋ ਜਿਹੜਾ ਹੀ ਬੱਸ ਸਟੈਂਡ, ਰੇਲਵੇ ਸਟੇਸ਼ਨ ਤੇ ਭੀੜ ਵਾਲੀਆਂ ਜਗ੍ਹਾ ਜਿਹੜੀਆਂ, ਉਹ ਥਾਰੋਲੀ ਸਰਚ ਕਰ ਰਹੇ ਹਾਂ, ਤਾਂ ਕਿ ਜਿਹੜਾ ਕੋਈ ਸ਼ਰਾਰਤੀ ਅਨਸਰ ਹੈ, ਉਹ ਸਾਡੇ ਸ਼ਹਿਰ ਦੇ ਵਿੱਚ ਜਿਹੜੀ ਉਹਦੀ ਐਂਟਰੀ ਨਾ ਕਰ ਪਾਏ। ਇਸ ਤੋਂ ਬਿਨਾਂ ਜਿਹੜੇ ਬੁਲਟ ਵਗੈਰਾ ਪਟਾਕਿਆਂ ਦੇ ਜਿਹੜੇ ਅਵਾਰਾ ਬੱਚੇ ਆ, ਉਹਨਾਂ ਦੇ ਵੀ ਨਕੇਲ ਕੱਸ ਰਹੇ ਆ। ਤੁਹਾਡੇ ਸਾਹਮਣੇ ਹੀ ਹੈ, ਜਿਵੇਂ ਉਹਨਾਂ ਬੁਲਟ ਇੱਕ ਬੰਦ ਵੀ ਕੀਤਾ ਸੀ ਪਟਾਕੇ ਮਾਰਨ ਵਾਲਾ, ਤੇ ਸ਼ਾਮ ਤੱਕ ਸਾਡਾ ਚੱਲਦਾ ਰਹੂਗਾ। ਕੱਲ ਵੀ ਜਿਹੜਾ ਅਸੀਂ ਇੱਕ ਐਨਡੀਪੀਐਸ ਐਕਟ ਦਾ ਜਿਹੜਾ ਪਰਚਾ ਦਿੱਤਾ ਹੈ, ਜਿਹੜਾ ਰਿੰਕੂ ਬਦਨਾਮ, ਜਿਹੜਾ ਸਾਡਾ ਨਸ਼ੇ ਵੇਚਣ ਵਾਲਾ ਬੰਦਾ ਸੀ, ਉਹਦੇ ਖਿਲਾਫ ਅਸੀਂ ਅਪਰੋਕਸੀਮੇਟ 3 ਗ੍ਰਾਮ ਸਮਥਿੰਗ ਜਿਹੜੀ ਆ ਹੈਰੋਇਨ ਉਹ ਤੋਂ ਬਰਾਮਦ ਕੀਤੀ ਸੀ। ਕਾਸੋ ਆਪਰੇਸ਼ਨ ਸਾਡਾ ਹਰ ਰੋਜ਼ ਹੀ ਚੱਲ ਰਿਹਾ ਤੇ ਅੱਜ ਸਵੇਰੇ ਵੀ ਜਿਹੜਾ ਮਾਛੀਵਾੜੇ ਵੀ ਜਿਹੜਾ ਇੱਕ ਜਿਹੜਾ ਸਸਪੈਕਟਡ ਬੰਦਾ ਫੜਿਆ ਨਸ਼ੇ ਵਾਲਾ।
ਜਿਹੜੇ ਸਰ ਹੁੱਲੜਬਾਜ਼ੀ ਕਰਦੇ ਨੇ ਮੋਟਰਸਾਈਕਲਾਂ ਨਾਲ, ਜਿਵੇਂ ਪਟਾਕੇ ਵਗੈਰਾ ਚਲਾਉਂਦੇ, ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ, ਜਿਵੇਂ ਹੁਣ ਆਹ ਤੁਹਾਡੇ ਸਾਹਮਣੇ ਬੱਚੇ ਆ, ਇਹਦੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈ।
ਇਹਦੇ ਜਿਹੜੇ ਮਦਰ ਫਾਦਰ ਦੇ ਖਿਲਾਫ ਵੀ ਜਿਹੜੀ ਅਸੀਂ ਲੀਗਲ ਐਕਸ਼ਨ ਲਵਾਂਗੇ। ਇਸ ਤੋਂ ਬਿਨਾਂ ਇਹ ਦੱਸਣਾ ਚਾਹਨਾ ਵੀ ਜਿਵੇਂ ਵਿਦਆਊਟ ਡਰਾਈਵਿੰਗ ਲਾਇਸੈਂਸ 10,000 ਰੁਪਏ ਜੁਰਮਾਨਾ ਹੈ, ਜਿਹਦਾ ਬੁਲਟ ਪਟਾਕੇ ਮਾਰੂਗਾ 5000 ਰੁਪਏ ਜੁਰਮਾਨਾ ਹੈ। ਇਹਦੇ ਵਿੱਚ ਇਹਨਾਂ ਦਾ 16-17,000 ਰੁਪਏ ਜੁਰਮਾਨਾ ਹੋਊਗਾ। ਇਸ ਤੋਂ ਬਿਨਾਂ ਇਹ ਵੀ ਵਾਰਨਿੰਗ ਦੇਣੀ ਚਾਹੁੰਦੇ ਹਾਂ ਵੀ ਹਰ ਜਿਹੜੇ ਮਾਂ-ਬਾਪ ਨੂੰ ਆਪਣੇ ਜਦੋਂ ਬੱਚੇ ਬਾਹਰ ਨਿਕਲਦੇ ਆ, ਉਹਨਾਂ ਤੇ ਨਜ਼ਰ ਰੱਖਣੀ ਚਾਹੀਦੀ। ਜਿਹਨਾਂ ਕੋਲ ਬੁਲਟ ਵਗੈਰਾ ਹੈ, ਉਹ ਪ੍ਰੋਪਰ ਚੈੱਕ ਕਰਦੇ ਰਹਿਣਾ ਚਾਹੀਦਾ ਹੈ। ਇਹਨਾਂ ਦਾ ਸਲੈਂਸਰ ਵੀ ਜਿਹੜਾ ਅਸੀਂ ਮੌਕੇ ਤੇ ਲਵਾ ਲਿਆ ਹੈ, ਤਾਂ ਤੇ ਜਿਹੜੇ ਮਿਸਤਰੀ ਨੇ ਲਾਇਆ ਸਲੈਂਸਰ, ਉਸ ਮਿਸਤਰੀ ਨੂੰ ਜਿਹੜੀ ਹੈ ਸਜ਼ਾ ਜ਼ਰੂਰ ਦੇਵਾਂਗੇ ਇਹਦੇ ਵਿੱਚ।
ਸਰ, ਜਿਵੇਂ ਦੇਖਿਆ ਗਿਆ ਲਾਇਸੈਂਸ ਵਗੈਰਾ ਹੈ ਨਹੀਂ, ਇਹਨਾਂ ਦੇ ਮਾਪਿਆਂ ਤੇ ਕੀ ਬਣਦੀ ਕਾਰਵਾਈ?
ਮਾਪਿਆਂ ਨੂੰ ਵੀ ਅਸੀਂ ਫਸਟ ਵਾਰਨਿੰਗ ਕਰਾਂਗੇ, ਸੈਕੰਡ ਫਿਰ ਜਿਹੜਾ ਲੀਗਲ ਐਕਸ਼ਨ ਹੈ, ਜੇ ਵਿਦਆਊਟ ਡਰਾਈਵਿੰਗ ਲਾਇਸੈਂਸ ਬੱਚੇ ਨੂੰ ਕੋਈ ਵਹੀਕਲ ਦਿੰਦਾ, ਉਹਦੇ ਖਿਲਾਫ 3 ਸਾਲ ਦੀ ਸਜ਼ਾ, ਉਹਦੇ ਖਿਲਾਫ ਕਾਰਵਾਈ ਕਰਨ ਤੋਂ ਬਾਅਦ।
ਸਰ, ਸਰਚ ਅਭਿਆਨ ਦੇ ਵਿੱਚ ਅੱਜ ਕੁਝ ਮਿਲਿਆ ਜੀ?
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਦੱਸਿਆ ਵੀ ਜਿਵੇਂ ਕੱਲ ਵੀ ਕਾਸੋ ਕੀਤਾ ਸੀ, ਕੱਲ ਵੀ ਇੱਕ ਬੰਦਾ ਫੜਿਆ ਸੀ ਜਿਹਤੋਂ ਅਸੀਂ 3 ਗ੍ਰਾਮ ਹੈਰੋਇਨ ਬਰਾਮਦ ਕੀਤੀ ਆ। ਅਜੇ ਸਾਡਾ ਚੱਲ ਰਿਹਾ, ਜਿਵੇਂ ਹੀ ਮਿਲੂਗਾ ਫਿਰ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਊ।
प्रॉपर्टी बेचने और खरीदने के लिए संपर्क करें फेयर डील प्रॉपर्टीज।